ਕਿ ਜੇ ਦੇਸ਼ ਦਾ ਅੰਨਦਾਤਾ ਖਾਲਿਸਤਾਨੀ ਹੈ ਤਾਂ ਮੈਂ ਹਿੰਦੂ ਖਾਲਿਸਤਾਨੀ ਹਾਂ। ਮੋਦੀ ਸਾਹਿਬ, ਤੁਸੀਂ ਯਾਦ ਕਰੋ ਉਹ ਵੇਲਾ, 1977 ਦੀ ਐਮਰਜੈਂਸੀ ਦੌਰਾਨ ਤੁਸੀਂ ਪੱਗ ਬੰਨ੍ਹ ਕੇ ਪੰਜਾਬ ਦੇ ਵਿੱਚ ਲੁਕਦੇ ਫਿਰਦੇ ਸੀ। ਦਸ਼ਮੇਸ਼ ਪਿਤਾ ਦੀ ਸਾਜੀ ਹੋਈ ਦਸਤਾਰ ਨੂੰ ਕੋਈ ਹੱਥ ਨਹੀਂ ਪਾ ਸਕਦਾ। ਅੱਜ ਉੱਥੇ ਪੱਗ ਚੋਂ ਤੁਹਾਨੂੰ ਅੱਤਵਾਦ ਨਜ਼ਰ ਆਉਂਦਾ ਹੈ। ਮੇਰੇ ਅੱਖਾਂ 'ਚ ਆਂਸੂ ਆ ਗਏ। ਇੱਕ ਹਿੰਦੂ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਮੇਰਾ ਕਿਸਾਨੀ ਖਿੱਤੇ ਨਾਲ ਕੋਈ ਸਿੱਧਾ ਸੰਬੰਧ ਨਹੀਂ, ਪਰ ਜਦੋਂ ਮੋਦੀ ਦੇ ਪ੍ਰਚਾਰ ਤੰਤਰ ਵੱਲੋਂ ਵਾਰ-ਵਾਰ ਇਹ ਦਰਸਾਇਆ ਜਾਂਦਾ ਹੈ ਕਿ ਇਹ ਅੰਦੋਲਨ ਜਿਹੜੇ ਭੋਲੇ ਭਾਲੇ ਲੋਕਾਂ ਦਾ ਅੰਦੋਲਨ ਹੈ, ਸਾਫ਼ ਦਿਲ ਲੋਕਾਂ ਦਾ ਅੰਦੋਲਨ ਹੈ, ਦੇਸ਼ ਭਗਤਾਂ ਦਾ ਅੰਦੋਲਨ ਹੈ, ਤਦ ਇਹਨਾਂ ਨੂੰ ਖਾਲਿਸਤਾਨ ਨਾਲ ਜੋੜਦੇ ਹੈ, ਤਾਂ ਮੇਰੇ ਮਨ ਵਿੱਚ ਇੱਕ ਹੂਕ ਉੱਠਦੀ ਹੈ, ਇੱਕ ਪੀੜਾ ਹੁੰਦੀ ਹੈ ਕਿ ਫਿਰ ਮੈਂ ਹਿੱਕ ਡਾਹ ਕੇ ਇੱਥੇ ਆ ਕੇ ਹਰ ਵਾਰ ਕਹਿਣਾ ਹੈ ਕਿ ਜੇ ਦੇਸ਼ ਦਾ ਅੰਨਦਾਤਾ ਖਾਲਿਸਤਾਨੀ ਹੈ ਤਾਂ ਮੈਂ ਹਿੰਦੂ ਖਾਲਿਸਤਾਨੀ ਹਾਂ। ਮੈਂ ਤਿੰਨ ਵਾਰ ਇੱਥੇ 5-5 ਦਿਨ ਲਾ ਕੇ ਗਿਆ ਤੇ ਜਦੋਂ ਇੱਥੇ ਬੋਰਡ ਲੈ ਕੇ ਮੈਂ ਖੜਾ ਹੁੰਦਾ ਸੀ, ਉਹ ਨਾਰਾ ਵੀ ਜੇ ਦੇਸ਼ ਦਾ ਅੰਨਦਾਤਾ ਖਾਲਿਸਤਾਨੀ ਹੈ ਤਾਂ ਮੈਂ ਹਿੰਦੂ ਖਾਲਿਸਤਾਨੀ ਹੈ, ਉਹ ਦੁਨੀਆ ਦੇ ਹਰ ਘਰ ਘਰ ਗਿਆ। ਉਹ ਗੋਦੀ ਮੀਡੀਆ ਤੋਂ ਸਿਵਾਏ BBC, ਹਰ ਇੱਕ ਨੇ ਕਵਰ ਕੀਤਾ। ਮੈਂ ਜਦੋਂ ਘਰ ਵਾਪਸ ਜਾਣਾ, ਮੈਂ ਤੁਹਾਨੂੰ ਆਪਦੇ ਮਨ ਦੀ ਅਵਸਥਾ ਦੱਸਦਾ ਹਾਂ। ਮੇਰੀਆਂ ਬੀਬੀਆਂ ਪੂਜਨੀਕ ਭੈਣਾਂ ਬੈਠੀਆਂ, ਮਾਤਾਵਾਂ ਬੈਠੀਆਂ, ਜਦੋਂ ਮੈਂ ਘਰ ਜਾਣਾ, ਮੈਨੂੰ ਬੇਚੈਨੀ ਰਹਿੰਦੀ ਹੈ, ਮਨ ਉਦਾਸ ਹੁੰਦਾ ਹੈ ਕਿ ਮੈਂ ਉੱਥੇ ਠੁੱਠਰਦੀ ਠੰਡ 'ਚ ਕਿਸਾਨ ਵੀਰਾਂ ਨੂੰ ਭੁੰਜੇ ਪਿਆਂ ਨੂੰ ਛੱਡ ਆਇਆ। ਹਾਲਾਂਕਿ ਮੈਨੂੰ ਪਤਾ ਹੈ ਮੇਰੇ ਕੱਲਿਆਂ ਦੇ ਇੱਥੇ ਸ਼ਮੂਲੀਅਤ ਨਾਲ ਕੋਈ ਇਨਕਲਾਬ ਨਹੀਂ ਆ ਜਾਣਾ, ਲੇਕਿਨ ਇਹਨਾਂ ਨੇ ਸਭ ਤੋਂ ਵੱਡਾ ਜਿਹੜਾ ਹਥਿਆਰ ਵਰਤਿਆ ਹੈ ਇਸ ਅੰਦੋਲਨ ਨੂੰ ਦੁਨੀਆ ਵਿਆਪੀ ਬਣਾਉਣ ਲਈ, ਉਹ ਵਰਤਿਆ ਹੈ ਸ਼ਾਂਤੀ, ਪੀਸ, ਧਰਮ ਨਿਰਪੱਖ, ਏਕਾ ਹਿੰਦੂ ਸਿੱਖ ਦਾ। ਕਿਉਂਕਿ ਅੱਜ ਇੱਥੇ ਹਿੰਦੂ ਵੀ ਓਨੇ ਨੇ, ਮੁਸਲਮਾਨ ਵੀ ਓਨੇ ਨੇ, ਸਿੱਖ ਵੀ ਓਨੇ ਨੇ, ਈਸਾਈ ਵੀ ਓਨੇ ਨੇ। ਜਿਹੜਾ ਇਹਨਾਂ ਨੇ ਇੱਕ ਹਥਿਆਰ ਆਪਦਾ ਵਰਤਿਆ ਹੈ, ਜਦੋਂ ਮਰਿਆਦਾ ਪੁਰਸ਼ੋਤਮ ਰਾਮ ਜੀ ਨੇ ਵੱਧ ਕੀਤਾ ਰਾਵਣ ਦਾ, ਤਾਂ ਉਦੋਂ ਜਨ ਸੈਲਾਬ ਨੇ ਇਹ ਪੁੱਛਿਆ ਵੀ ਰਾਵਣ ਤੁਹਾਡੇ ਤੋਂ ਵੱਧ ਬਲੀ ਹੈ, ਵੱਧ ਗਿਆਨੀ ਹੈ, ਵੱਧ ਬੁੱਧੀਮਾਨ ਹੈ, ਉਹਦਾ ਵੱਧ ਕਿਵੇਂ ਹੋ ਗਿਆ? ਤਾਂ ਮਰਿਆਦਾ ਪੁਰਸ਼ੋਤਮ ਰਾਮ ਨੇ ਕਿਹਾ ਸੀ, ਸ਼ਾਂਤੀ ਔਰ ਸੰਤੋਖ ਨੇ ਇਸ ਬੁੱਧੀ ਔਰ ਗਿਆਨੀ ਨੂੰ ਹਟਾਇਆ। ਇਸੇ ਤਰ੍ਹਾਂ ਇਹ ਕਿਸਾਨ ਆਗੂ ਰਾਤੋਂ ਰਾਤ ਕਿਸਾਨ ਨਹੀਂ ਬਣੇ, 40-40 ਸਾਲ ਇਹਨਾਂ ਨੇ ਕਿਸਾਨ ਘੋਲਾਂ ਲਈ ਲੜਾਈਆਂ ਲੜੀਆਂ। ਮੋਦੀ ਸਾਹਿਬ, ਤੁਸੀਂ ਯਾਦ ਕਰੋ ਉਹ ਵੇਲਾ, 1977 ਦੀ ਐਮਰਜੈਂਸੀ ਦੌਰਾਨ ਤੁਸੀਂ ਪੱਗ ਬੰਨ੍ਹ ਕੇ ਪੰਜਾਬ ਦੇ ਵਿੱਚ ਲੁਕਦੇ ਫਿਰਦੇ ਸੀ, ਕਿਉਂਕਿ ਤੁਹਾਨੂੰ ਪਤਾ ਸੀ ਦਸ਼ਮੇਸ਼ ਪਿਤਾ ਦੀ ਸਾਜੀ ਹੋਈ ਦਸਤਾਰ ਨੂੰ ਕੋਈ ਹੱਥ ਨਹੀਂ ਪਾ ਸਕਦਾ। ਅੱਜ ਉੱਥੇ ਉਸੇ ਪੱਗ ਚੋਂ ਤੁਹਾਨੂੰ ਅੱਤਵਾਦ ਨਜ਼ਰ ਆਉਂਦਾ ਹੈ, ਅੱਜ ਉਸੇ ਪੱਗ ਚੋਂ ਤੁਹਾਨੂੰ ਖਾਲਿਸਤਾਨੀ ਨਜ਼ਰ ਆਉਂਦਾ ਹੈ। ਇੱਕ ਕੌੜਾ ਸੱਚ ਹੈ, ਮੋਦੀ ਮੀਡੀਆ ਜਿਹੜਾ ਇਸ ਅੰਦੋਲਨ ਨੂੰ, ਉਹ ਆਪਦੀ ਕਲਮ ਨਾਲ ਇਨਸਾਫ ਨਹੀਂ ਕਰ ਰਿਹਾ। ਕਲਮ ਨਾਲ ਇਨਸਾਫ ਕਰਨਾ ਸਿੱਖਣਾ ਹੈ ਤਾਂ ਉਹ ਸਿੱਖਣ ਰਵੀਸ਼ ਕੁਮਾਰ ਤੋਂ, ਉਹ ਸਿੱਖਣ ਪ੍ਰਸੰਨ ਵਾਜਪਾਈ ਤੋਂ, ਉਹ ਸਿੱਖਣ ਸਰਬਜੀਤ ਮੱਕੜ ਤੋਂ, ਉਹ ਸਿੱਖਣ ਬਾਈ ਬਖਤੌਰ ਢਿੱਲੋਂ ਤੋਂ, ਟਿਵਾਣਾ ਸਾਹਿਬ ਤੋਂ, ਅਭਿਸ਼ਾਰ ਸ਼ਰਮਾ ਤੋਂ, ਹੋਰ ਮੇਰੇ ਭਰਾ ਜਿਹੜੇ ਇੱਥੇ ਆ ਬੈਠੇ ਆ, ਜਿਹੜੇ ਚੈਨਲਾਂ ਰਾਹੀਂ ਘਰ ਘਰ ਇਹ ਮੈਸੇਜ ਇਸ ਅੰਦੋਲਨ ਨੂੰ ਟੀਸੀ ਤੇ ਪਹੁੰਚਾ ਰਹੇ ਹੈ। ਮੇਰਾ ਮਨ ਬੜਾ ਦੁਖੀ ਹੁੰਦਾ ਹੈ, ਪੀੜਾ ਹੁੰਦਾ ਹੈ ਜਦੋਂ ਇਹ ਭੋਲੇ ਭਾਲੇ ਦੇਸ਼, ਮੈਂ ਇਹ ਕਿਸੇ ਇੱਕ ਫਿਰਕੇ ਦਾ ਅੰਦੋਲਨ ਨਹੀਂ, ਜਿਹੜਾ ਕਿ ਮੈਂ ਹਰ ਵਾਰ ਕਹਿ ਕੇ ਜਾਂਦਾ ਹੈ, ਇਹ ਭੋਲੇ ਭਾਲੇ ਪਵਿੱਤਰ ਲੋਕ ਨੇ, ਇਹ ਦੇਸ਼ ਭਗਤ ਲੋਕ ਨੇ। ਮੈਨੂੰ ਰਿੱਕੀ ਬਾਈ ਕਹਿ ਰਿਹਾ ਸੀ ਵੀ ਖੇੜਾ ਜੀ, ਤੁਸੀਂ ਅੱਜ 5-4 ਮਿੰਟ ਵੱਧ ਲਾ ਦਿਓ, ਪਰ ਮੈਂ ਬੇਨਤੀ ਕਰਦਾ ਹਾਂ, ਆ ਦੇਖੋ, ਇਹਨਾਂ ਨੇ ਇੱਕ ਸਰਕਾਰ ਨੇ, ਲਾਸਟ ਗੱਲ ਕਹਿ ਕੇ ਸਕੱਤਰ ਸਾਹਿਬ ਮੈਂ ਆਪਣੀ ਜਗ੍ਹਾ ਲਵਾਂਗਾ। ਅੱਖਾਂ 'ਚ ਘੱਟਾ ਸਾਰੇ ਦੇਸ਼ ਵਾਸੀਆਂ 'ਚ ਕੀ ਪਾਇਆ ਮੋਦੀ ਸਾਹਿਬ ਨੇ? ਜਿਹੜਾ ਸਰਵਉੱਚ ਅਦਾਲਤ, ਜਿਹੜਾ ਨਿਆਂ ਦਾ ਮੰਦਰ ਕਹਿੰਦੇ ਆਪਾਂ, ਉਹਦੇ ਨਾਲ ਰਲ ਕੇ ਇੱਕ ਖੇਡ ਖੇਡੀ। ਅਸੀਂ ਸਤਿਕਾਰ ਕਰਦੇ ਹਾਂ ਮਾਨਯੋਗ ਸੁਪਰੀਮ ਕੋਰਟ ਦਾ। ਜਦੋਂ ਘਰੇ ਦੋ ਭਰਾਵਾਂ 'ਚ ਵੀ ਲੜਾਈ ਹੋ ਜਾਂਦੀ ਹੈ ਤਾਂ ਅਸੀਂ ਹਿੱਕ ਥਾਪੜ ਕੇ ਕਹਿੰਦੇ ਹਾਂ, ਦੇਖਾਂਗੇ ਤੈਨੂੰ ਅਦਾਲਤ 'ਚ। ਅੱਜ ਉਹ ਵਿਸ਼ਵਾਸ ਇਸ ਅਦਾਲਤ ਨੇ ਭਲੀ ਭਾਂਤ ਜਾਣੂ, ਭਲੀ ਭਾਂਤ ਤੁਸੀਂ ਜਾਣੂ ਹੋ। ਮੋਦੀ ਸਾਹਿਬ, ਇਹ ਹਠ ਤਿਆਗ ਦਿਓ, ਹਠ ਤਿਆਗ ਦਿਓ। ਇਹ ਭੋਲੇ ਭਾਲੇ ਕਿਸਾਨ ਲੋਕ, ਤੁਸੀਂ ਇਹਨਾਂ ਤੇ ਅਤਿਆਚਾਰ ਨਾ ਕਰੋ। ਇਹ ਪਾਪ ਬਹੁਤ ਕਮਾ ਰਹੇ ਹੋ ਤੁਸੀਂ ਮੋਦੀ ਸਾਹਿਬ। ਤੁਸੀਂ ਇਸ ਮਿੱਟੀ ਨੂੰ ਬਿਮਾਰ ਨਾ ਕਰੋ ਪੂੰਜੀਪਤੀਆਂ ਦੇ ਹੱਥ ਦੇ ਕੇ। ਇਸ ਦੇਸ਼ ਦੀ ਮਿੱਟੀ ਨੂੰ ਬਿਮਾਰ ਨਾ ਕਰੋ, ਕੋਹੜ ਨਾ ਪਾਓ। ਜੇ ਇਸ ਦੇਸ਼ ਦੀ ਮਿੱਟੀ ਨੂੰ ਤੁਸੀਂ ਪੂੰਜੀਪਤੀਆਂ ਦੇ ਹੱਥ ਦੇ ਦਿੱਤਾ ਤਾਂ ਇਹ ਦੇਸ਼ ਦੁਬਾਰਾ ਗੁਲਾਮ ਹੋ ਜਾਵੇਗਾ। ਮੈਂ ਆਪਣੇ ਕੋਈ ਵੱਧ ਘੱਟ ਬੋਲ ਗਿਆ ਹੋਵਾਂ, ਸਕੱਤਰ ਸਾਹਿਬ, ਬਹੁਤ ਦਿਲੋਂ ਮਾਫੀ ਮੰਗਦਾ ਮੈਂ, ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ। ਹਿੰਦੂ ਸਿੱਖ ਏਕਤਾ, ਹਿੰਦੂ ਸਿੱਖ ਏਕਤਾ, ਕਿਸਾਨ ਏਕਾ, ਹਿੰਦੂ ਸਿੱਖ ਏਕਤਾ, ਹਿੰਦੂ ਮੁਸਲਿਮ ਸਿੱਖ ਈਸਾਈ।